ਕਿਹੜੀ ਦੀ ਬੇਟੀ ਲੱਗਦੀ ਸੀ ਕਿਹੜੀ ਕਿਹੜੀ ਕਲਾਸ ਚ ਪੜ੍ਹਦੀ ਸੀ ਉਹ ਵੀ ਸਰਕਿਸ ਦੇ ਮੈਸਟਰ ਜੀ ਪੜ੍ਹਦੀ ਆ ਕੀ ਨਾਮ ਸੀ ਕੀ ਹੋਇਆ ਕੀ ਸੀਗਾ ਜੀ ਪਤਾ ਨਹੀਂ ਚੰਗੇ ਬਲੀ ਹਾਸਦੀ ਗੈਰ ਦੀ ਮੈਂ ਸਵੇਰੇ ਬਾਸ ਤੇੜਾ ਆ ਦੁਪਹਿਰ ਨੂੰ ਮੈਂ ਲੈ ਕੇ ਜਾਣਾ ਇਥੋਂ ਫੇਰ ਰੋਜ਼ ਅੱਜ ਮੈਂ ਲੈਣ ਆਇਆ ਮੇਰਾ ਪੁੱਤ ਨਹੀਂ ਚੱਕਿਆ ਮੈਂ ਫੋਨ ਕਰ ਕਰ ਕੇ ਪਰੇਸ਼ਾਨ ਹੋ ਗਿਆ ਇੱਥੇ ਪੁੱਛਿਆ ਸਾਰਿਆਂ ਨੂੰ ਪੁੱਛਿਆ ਮੇਰਾ ਪੁੱਤ ਦੇ ਉਹਦੇ ਤੇ ਤੇਸੀ ਲਾਭ ਲਾਭ ਕੇ ਪਰਿਆਰ ਹੋਗੇ ਉਹਦੀਆਂ ਫਰੇਡਾਂ ਸਿੱਗੀਆਂ ਹੋ ਕੇ ਨਹੀਂ ਅਸੀਂ ਦੇਖੀਆਂ ਸਾਰਾ ਖੋਲ ਹੀ ਦੇਖਿਆ ਉਹਨਾਂ ਨੇ ਵਾਚ ਉਹ ਬਤਾ ਅਦਰ ਪਿਛੇ ਜਾ ਕੇ ਦੇਖਿਆ ਫੋਨ ਕੀਤਾ ਅੰਕਲ ਨੇ ਸੌ ਸਾਈਡ ਕਰ ਲਿਆ ਕਿ ਕਿਹੜੀ ਜਗ੍ਹਾ ਤੇ ਆਪ ਕਲਾਸਰੂਮ ਤੇ ਜੋ ਕਿਤੇ ਇਹ ਕਲਾਸ ਰੂਮ ਚ ਕੋਈ ਨਹੀਂ ਸੀ ਟੀਚਰ ਕੋ ਬੱਚਾ ਤੁਹਾਨੂੰ ਕਾਲਜ ਵਾਲੇ ਨੇ ਦੱਸਿਆ ਪਹਿਲੇ ਜਾਣਾ ਸੀ ਮੈਨੂੰ ਕੁੜੀਆਂ ਨੇ ਜਿਹੜੀਆਂ ਨਾਲ 파ੜੀਆਂ ਉਹ ਭੱਜ ਕੇ ਦੇਖਣ ਗਈਆਂ ਉਹਨਾਂ ਨੇ ਦੱਸਿਆ ਬਾਹਰ ਖੜੀਆਂ ਸੀ ਵਿਚਾਰੀਆਂ ਮੈਂ ਕਹਿੰਦਾ ਮੇਰਾ ਪੁੱਤ ਦੇਖਿਆ ਤੁਸੀਂ ਉਹ ਕਿਹੜੇ ਚੰਕਲੰਦਰ ਦੀ ਆਵਾਰ ਨਹੀਂ ਆਈ ਅਜੇ ਮੈਂ ਲੱਭਿਆ ਨਾਲ ਲਵਲਵ ਕੇ ਉਹ ਧਰ ਕੇ ਆਤਾ ਦੱਸਿਆ ਆਏ ਕਿਉਂ ਕੀ ਕਾਰਨ ਕੀ ਹੈ ਕਿ ਪਤਾ ਨਹੀਂ ਮੈਂ ਤਾਂ ਆਇਆ ਬੜਾ ਹੈਰਾਨ ਅਜੰਗੀ ਭਲੀ ਆਈ ਨਾ ਕੋਈ ਕੋਈ ਤੰਗ ਪਾਣਾ ਤਾਂ ਨਹੀਂ ਕਰ ਰਹੀ ਬਿਲਕੁਲ ਕੋਈ ਵੀ ਨਹੀਂ ਕੋਈ ਬਹੁਤ ਖੁਸ਼ ਸੀ ਉਹ ਵੇਖ ਜੀ ਕਿਹੜੀ ਖੈਰ ਦੇ ਰਹਿਣ ਆਲੀ ਹੋ ਤੁਸੀਂ ਇਹ ਤੇ ਇਹ ਲਦੇ ਨੇ ਲੰਗਰੀ ਫਰ ਮੰਗਲੀ ਮੰਗਲੀ ਕਰਪਾ ਇੱਕ ਇੱਥੇ ਆਵਾ ਤੈਨੂੰ ਬੱਚੇ ਤੁਹਾਡੇ ਤੈਨੂੰ ਬੱਚੇ ਮੇਰੇ ਦੋ ਕੁੜੀਆਂ ਹੈ ਕਮਨਾਵਾ ਯਾ ਦੀ ਨਾ ਤੇ ਕੋਈ ਕੁਛ ਕੁਛ ਲਿਖਿਆ ਤਾਂ ਨਹੀਂ ਬੱਚੀ ਨੇ ਕਿਸੇ ਨੂੰ ਪਰੇਸ਼ਾਨ ਹੋਏ ਜਾਂ ਕੋਈ ਤੰਗ ਪਰੇਸ਼ਾਨ ਕਰਦਾ ਕਿਸੇ ਨੂੰ ਆਖਰੀ ਫੋਨ ਕੀਤਾ ਉਹਨਾਂ ਨਾਲ ਪਤਾ ਨਹੀਂ ਮੈਨੂੰ ਪਤਾ ਨਹੀਂ ਮੈਂ ਤਾਂ ਫੋਨ ਕਰ ਕਰ ਕੇ ਭਰ ਜਾਣਗੇ ਚੱਕਿਆ ਨਹੀਂ ਉਹਦੀ ਭੈਣ ਨੂੰ ਬੋਲ ਕੇ ਤਾਂ ਉਹਨੇ ਵੀ ਕੀਤਾ ਚੱਕਿਆ ਹੀ ਨਹੀਂ ਫੋਨ ਨਹੀਂ ਕਿੰਨੇ ਵਜੇ ਤੁਸੀਂ ਫੋਨ ਕਰਨੀ ਸ਼ੁਰੂ ਕਰਦੇ ਮੈਂ ਤਾਂ 1.5 ਵਜੇ ਉਹਨੂੰ ਲੈਣ ਉਹਨਾਂ ਨੂੰ 1.5 ਵਜੇ ਹਾਂਜੀ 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 ਉਹਦੀ ਫਰੈਂਡਾਂ ਬਾਹਰ ਖੜੀਆਂ ਸੀ ਮੈਂ ਪੁੱਤ ਕਿੱਥੇ ਆਵੇਂ ਵੀ ਅੰਕਲ ਅੰਦਰ ਹੀ ਆਸੀ ਤਵਾ ਉਹ ਰੋਜ਼ ਬਾਹਰ ਖੜ੍ਹੀ ਹੁੰਦੀ ਹੈ ਮੈਂ ਉਹਨਾਂ ਨੂੰ ਕਹੇ ਉਹ ਅੰਦਰ ਬੈਠੀ ਰਹਿੰਦੀ ਇੱਥੇ ਹੀ ਇੱਥੇ ਬੈਠੀ ਰਹਿੰਦੀ ਅੰਦਰ ਉਹਨੂੰ ਫੋਨ ਕਰਕੇ ਲੈ ਕੇ ਜਾਣਾ ਫੋਨ ਕਰੀ ਜਾਣਾ ਚੱਕਦੀ ਆ ਨਹੀਂ ਮੈਂ ਪੁੱਤ ਤੁਸੀਂ ਦੇਖ ਲਓ ਉਹ ਦੇਖਦੀਆਂ ਵਿਚਾਰੀਆਂ ਲੱਭ ਲੱਭ ਕੇ ਪਰੇਸ਼ਾਨ ਹੋ ਗਈਆਂ ਵੀ ਉਹਨਾਂ ਕੀ ਕੀ ਲੱਗਦਾ ਕਿਹੜੀ ਚੀਜ਼ ਹੈ ਉਹਨਾਂ ਨੇ ਇਹ ਮੈਨੂੰ ਆਪ ਨਹੀਂ ਪਤਾ ਕੀ ਹੋ ਗਿਆ ਮੈਨੂੰ ਤਾਂ ਸਮਝ ਨਹੀਂ ਹੁੰਦੀ ਓਏ ਮੈਂ ਕਿੱਥੇ ਜਾਵਾਂ ਦੱਸਣਾ ਹਾਂਜੀ ਸਰ ਕੀ ਨਾਮ ਹੈ ਜੀ ਤੁਹਾਡਾ ਮੇਰਾ ਵਿਜੇ ਪ੍ਰਤਾਪ ਸੇਕਾ ਜੀ ਵਿਜੇ ਜੀ ਤੁਸੀਂ ਕਾਲਜ ਦੇ ਵਿੱਚ ਐਸੀ ਕੀ ਮੈਂ ਆਫਿਸ ਸੁਪਰਿੰਟੈਂਡੈਂਟ ਸਰ ਕੀ ਤੁਹਾਡੇ ਕਾਲਜ ਦੇ ਵਿੱਚ ਕਿਉਂ ਕੁੜੀ ਨੇ ਸੁਸਾਈਡ ਕੀਤਾ ਕੀ ਨਾਮ ਹੈ ਕਿਹੜੀ ਕਲਾਸ ਚ ਪੜਦੀ ਹੈ ਐਕਚੁਅਲੀ ਅੱਜ ਮੈਨੂੰ ਟੀਚਰਾਂ ਤੋਂ ਪਤਾ ਲੱਗਿਆ ਜੀ ਕਿ ਉਹਨਾਂ ਕੋਲੇ ਕੁਝ ਬੱਚੇ ਆਏ ਜੀ ਕਿ ਆਹ ਜਿਹੜੀ ਲੜਕੀ ਹੈਗੀ ਹੈ ਜਸਪ੍ਰੀਤ ਕੌਰ ਉਹਦਾ ਨਾਮ ਬਹੁਤ ਸੇ ਪਤਾ ਲੱਗਿਆ ਸਾਨੂੰ ਜੀ ਕਿ ਉਹਨੇ ਆਪਣੇ ਫਰੈਂਡਸ ਨੂੰ ਮੈਸੇਜ ਭੇਜਿਆ ਕਿ ਮੇਰਾ ਅੱਜ ਆਹੀ ਤਰੀਕਾ ਬਚਿਆ ਬਸ ਹੋਰ ਮੇਰੇ ਕੋਲੇ ਕੋਈ ਰਾਹ ਨਹੀਂ ਬਚਿਆ ਅੱਛਾ ਜੀ ਬੱਚੇ ਭੱਜੇ ਭੱਜੇ ਟੀਚਰ ਇਨਚਾਰਜ ਕੋਲੇ ਗਏ ਭਈ ਐਦਾ ਬੱਚੇ ਦਾ ਮੈਸੇਜ ਆਇਆ ਜੀ ਤੇ ਉਹਨੂੰ ਲੱਭੀ ਕਿੱਥੇ ਕਿੱਥੇ ਗਈ ਆ ਉਹ ਫਿਰ ਸਾਰੇ ਲੱਭਿਆ ਗਿਆ ਤੇ ਇੱਕ ਕਮਰੇ ਦੇ ਵਿੱਚ ਉਹਦੀ ਸੁਸਾਈਡ ਦਾ ਸੀਗਾ ਮਿਲਿਆ ਸਰ ਇਹ ਕਿੰਨੇ ਵਜੇ ਉਹਨੇ ਮੈਸੇਜ ਕੀਤਾ ਤੇ ਕਿੰਨੇ ਵਜੇ ਸੁਸਾਈਡ ਇਦੇ ਬਾਰੇ ਮੈਨੂੰ ਐਗਜੈਕਟ ਤਾਂ ਨਹੀਂ ਪਤਾ ਐ ਐਕਚੁਅਲੀ ਟੀਚਰ ਇਨਚਾਰਜ ਹੀ ਦੱਸ ਸਕਦੇ ਸੀ ਕਿ ਉਹ ਚਲੇ ਗਏ ਬੇਨਲ ਕੋਲੇ ਤਾਂ 2:20 ਮਿੰਟ ਤੇ ਟੀਚਰ ਆ ਕੇ ਮਿਲੇ ਆ ਤੇ ਮੈਂ 2:25 ਤੇ ਉਸੇ ਵੇਲੇ ਆਪਣੇ ਐਸਐਚਓ ਮਡਰ ਟਾਊਨ ਨੂੰ ਫੋਨ ਕਰਤਾ ਵੀ ਇੱਦਾਂ ਕਟਣਾ ਹੋਈ ਐ ਤੇ ਤੁਸੀਂ ਆਓ ਅੱਛਾ ਜੀ ਤੇ ਕੁੜੀ ਕਿੰਨੇ ਕੁ ਸਾਲ ਹੋਵੇ ਜੀ ਇੱਥੇ ਪੜਦੇ ਨੂੰ ਬੀਵੀਏ ਫਰਸਟ ਈਅਰ ਦਾ ਬੱਚਾ ਸੀਗਾ ਹਾਲੇ ਤਾਂ ਪਹਿਲਾ ਸਾਲ ਹੀ ਸੀ ਪਹਿਲਾ ਸਾਲ ਚੀਨਾ ਲਗਾਇਆ ਸੀ ਹਾਂ ਜੀ ਹਾਂ ਤੇ ਕੋਈ ਐਦਾ ਦੀ ਕੋਈ ਗੱਲਬਾਤ ਕੋਈ ਬੱਚਾ ਕਿਸੇ ਤੋਂ ਪਰੇਸ਼ਾਨ ਹੋਵੇ ਜਾਂ ਕਿਸੇ ਨੇ ਕੁਝ ਕਹਿ ਦਿੱਤਾ ਹੋਵੇ ਐਦਾ ਕੁਝ ਨਹੀਂ ਹੈਗਾ ਇਹ ਤਾਂ ਐਕਚੁਅਲੀ ਇਨਵੈਸਟੀਗੇਸ਼ਨ ਹੋਏਗੀ ਫੇਰ ਹੀ ਪਤਾ ਲੱਗੇਗਾ ਫੋਰਸ ਮਿਲਿਆ ਹੋਵੇ ਕੁਝ ਨਹੀਂ ਮਿਲਿਆ ਤਾਂ ਬੱਚੇ ਦੇ ਕਿੰਨੇ ਪੀਰੀਅਡ ਆ ਜਿਹੜੇ ਉਹਨੂੰ ਲਗਾ ਲਿਏ ਅੱਜ ਐਕਚੁਅਲੀ ਐਮਬੈਸਟੀ ਸੀਗੇ ਸਾਡੇ ਨਾਲ ਟੈਸਟ ਹੁੰਦੇ ਆ ਜੀ ਤੇ ਉਹ ਟੈਸਟ ਸੀਗਾ ਅੱਜ ਉਹਨੇ ਟੈਸਟ ਦਿੱਤਾ ਉਹਦੀ اٹੈਂਡੈਂਸ ਵੀ ਹੈਗੀ ਹੈ ਅੱਛਾ ਜੀ ਉਸ ਤੋਂ ਬਾਅਦ ਉਹ ਚਲੀ ਗਈ ਹੈ ਬਸ ਸਾਨੂੰ ਨਹੀਂ ਪਤਾ ਵੀ ਕਿੱਧਰ ਗਈ ਹੈ ਕਿਉਂਕਿ ਟੀਚਰ ਨੇ ਤਾਂ ਟੈਸਟ ਲਿਆ ਤੇ ਬਸ ਖਤਮ ਹੋ ਗਿਆ ਕੋਈ ਸੀ ਕਿ ਜੀ ਤੇ ਇਹ ਬੱਚਾ ਉਹ ਰੋਜ਼ ਰੈਗੂਲਰ ਆ ਰਿਹਾ ਸੀ ਕਦੀ ਕਾਲਜ ਇਹ ਟੀਚਰ ਦੱਸ ਸਕਦੇ ਐ ਐਕਚੁਅਲੀ ਉਹ اٹੈਂਡੈਂਸ ਹੋ ਲੈਂਦੇ ਮੈਨੂੰ ਤਾਂ ਆਫਿਸ ਦੇ ਬਾਰੇ ਪਤਾ ਹੁੰਦਾ ਬੱਚਿਆਂ ਬਾਰੇ ਮੈਨੂੰ ਕੋਈ ਜਾਣਦਾ ਨਹੀਂ ਜਿਹੜੀ ਕਲਾਸ ਚ ਲੜਕੀ ਪੜ੍ਹਦੀ ਸੀ ਉਹਦੇ ਅੰਦਰ ਨੇ ਸੁਸਾਈਡ ਕੀਤਾ ਜਾਂ ਕਿਸੇ ਹੋਰ ਜਗ੍ਹਾ ਨਹੀਂ ਕਿਸੇ ਹੋਰ ਜਗ੍ਹਾ ਤੇ ਅੱਛਾ ਜੀ ਕਿਉਂਕਿ ਜਦੋਂ ਉਹਨਾਂ ਨੂੰ ਮੈਸੇਜ ਗਿਆ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਡਿਪਾਰਟਮੈਂਟ 'ਚ ਉਹਨੂੰ ਲੱਭਿਆ ਅੱਛਾ ਜੀ ਕਿ ਬੱਚਾ ਕਿੱਥੇ ਹੈਗਾ ਪਰ ਉਹ ਡਿਪਾਰਟਮੈਂਟ 'ਚ ਨਹੀਂ ਮਿਲੀ ਫਿਰ ਕਿਸੇ ਹੋਰ ਡਿਪਾਰਟਮੈਂਟ 'ਚ ਉਹਨੂੰ ਅੱਛਾ ਜੀ ਤੇ ਪੁਲਿਸ ਕਿੰਨੀ ਕੁ ਦੇਰ ਤੱਕ ਪਹੁੰਚ ਗਈ ਸੀ ਇਸ ਜੀ ਤੇ 5 ਮਿੰਟ ਚ ਹੀ ਆ ਗਏ ਸੀ ਨਾਲ ਦੀ ਨਾਲ ਜਦੋਂ ਮੈਂ ਫੋਨ ਕੀਤਾ ਨਾਲ ਦੀ ਨਾਲ ਪੁਲਿਸ ਦੀ ਟੀਮ ਪਹੁੰਚ ਗਈ ਇੱਥੇ ਐਸ ਐਚ ਓ ਮਾਡੂਲ ਟਨ ਮਿਸਟਰ ਚੀਮਾ ਉਹ ਵੀ ਆ ਗਏ ਸੀ ਨਾਲ ਦੀ ਨਾਲ ਠੀਕ ਹੈ ਜੀ ਤੇ ਕੁੜੀ ਨੇ ਸੁਸਾਇਸਾਈਡ ਕੀਤਾ ਕਿਹੜੀ ਚੀਜ਼ ਦੇ ਨਾਲ ਜੀ ਉਹ ਦੁਪੱਟਾ ਸੀ ਚੁੰਨੀ ਸੀਗੀ ਉਹਦੀ ਸਰ ਜੀ ਪੱਖੇ ਦੇ ਨਾਲ ਲਟਕਾਇਆ ਪੱਖੇ ਨਾਲ ਲਟਕੀ ਸੀ ਬੈਂਚ ਦੇ ਉੱਪਰ ਚੜ੍ਹ ਕੇ ਕੀਤਾ ਜੀ ਜਿਆ ਕੁਤੇ ਜੀ ਬੈਂਚ ਸੀਗਾ ਉਹਦੇ ਉੱਪਰ ਅੱਛਾ ਜੀ ਤੇ ਕਿੰਨੇ ਕੁ ਵੇ ਦਾ ਟਾਈਮ ਸੀਗਾ ਜਦੋਂ ਸੁਸਾਇਸਾਈਡ ਦਾ ਨਹੀਂ ਇਹ ਮੈਨੂੰ ਨਹੀਂ ਨਾ ਪਤਾ ਐਗਜ਼ੈਕਟਲੀ ਦੇਨੂ ਤਾਂ ਦੋ ਵੀ ਤੇ ਇਨਫਰਮੇਸ਼ਨ ਮਿਲੀ ਹੈ ਨਾਲ ਦੀ ਨਾਲ ਮੈਂ ਪੁਲਿਸ ਨੂੰ ਫੋਨ ਕੀਤਾ ਫੋਨ ਦਾ ਨਾਲ ਦੀ ਨਾਲ ਟੀਮ ਆ ਗਈ ਸਾਰੇ ਜਿਹੜੇ ਤੁਸੀਂ ਇੱਕ ਮੈਸੇਜ ਦੀ ਗੱਲ ਕਰ ਰਹੇ ਹੋ ਕਿ ਉਹਨੇ ਆਪਣੀ ਸੇਲੀ ਨੂੰ ਮੁੰਡਿਆਂ ਨੂੰ ਉਹਦੇ ਆਪਣੀ ਸੇਲੀ ਨੂੰ ਕੀਤਾ ਉਹ ਐਕਚੁਅਲੀ ਮੈਂ ਨਹੀਂ ਦੇਖਿਆ ਉਹਨਾਂ ਦੇ ਟੀਚਰ ਇਨਚਾਰਜ ਨੂੰ ਜ਼ਰੂਰ ਦਿਖਾਇਆ ਤੇ ਤੁਸੀਂ ਪੜਿਓ ਮੈਸੇਜ ਕੀ ਸੀਗਾ ਮੈਨੂੰ ਪਰਿੰਦੂ ਨਹੀਂ ਪਤਾ ਉਹਦੇ ਬਾਰੇ ਚ ਕਿਉਂਕਿ ਉਹ ਟੀਚਰ ਇਨਚਾਰਜ ਹੀ ਦੱਸ ਰਹੇ ਸੀਗੇ ਇਦਾਂ ਮੈਸੇਜ ਮੈਨੂੰ ਨਹੀਂ ਪਤਾ ਉਹਦੇ ਕੋਈ ਜਾਣਕਾਰੀ ਨਹੀਂ ਠੀਕ ਹੈ ਥੋੜੀ ਆਪਣੇ 19 ਸਾਲ ਦੀ ਉਮਰ ਉਹਨੇ ਫਾਹ ਲਿਆ ਅੱਗੇ ਦੀ ਹਜੇ ਅਸੀਂ ਬੋਡੀ ਮੂਵ ਕਰਾਈ ਸਿਵਲ ਦੇ ਵਿੱਚ ਤੇ ਉਹਦੀ ਫੈਮਲੀ ਨੂੰ ਬੁਲਾਇਆ ਗਿਆ ਇਨਵੈਸਟੀਗੇਸ਼ਨ ਔਨ ਗoing ਹੈ ਜੀ ਜੋ ਅੱਗੇ ਜੋ ਤੱਥ ਸਾਹਮਣੇ ਆਏ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ ਕਿਹੜੀ ਹਾਲਾਤਾਂ ਚੱਲਦੀ ਹੈ ਕਿਹੜੀ ਚੀਜ਼ ਉਹਨੇ ਸੁਸਾਇਸਾਈਡ ਕੀਤੀ ਫਾਹ ਲਿਆ ਕ੍ਰਿਮੀਨਲ ਲਿਆ ਚੁਣ ਨਹੀਂ ਲਿਆ ਚੁਣ ਨਹੀਂ ਲਿਆ ਕਿ ਪਤਾ ਲੱਗਿਆ ਕਿ ਕਿਉਂ ਕਾਰਨ ਕੀ ਸੀਗਾ ਕੁਝ ਕਾਰਨ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੀ ਫੈਮਲੀ ਤੋਂ ਪੁੱਛਾਂਗੇ ਉਹਦੇ ਫਰੈਂਡਸ ਜਿੰਨਾ ਸਰਕਲ ਹੈਗਾ ਸਾਰੇ ਬੁਲਾਏ ਨੇ ਲੈਟਰ ਵਗੈਰਾ ਮਿਲਿਆ ਨਹੀਂ ਲੈਟਰ ਇਹ ਤੇ ਲਾਸਟ ਫੋਨ ਕੀਤਾ ਹੋਵੇ ਉਹ ਹਜੇ ਫੋਨ ਜਦੋਂ ਆਪਾਂ ਚੈੱਕ ਕਰਾਂਗੇ ਉਹਦਾ ਉਹ ਸਾਰਾ ਉਹਦੇ ਵਿੱਚ ਡਿਟੇਲ ਚ ਨਿਕਲੇਗਾ ਕੁਝ ਪਤਾ ਲੱਗਿਆ ਕਾਲਜ ਵੱਲੋਂ ਦੱਸਿਆ ਉਹਦੇ ਫਰੈਂਡ ਨੇ ਨਹੀਂ ਡੇਰ ਨਹੀਂ ਕੋਈ ਸਾਰੇ ਬੁਲਾਏ ਹੋਏ ਆ ਜੀ ਸਾਰੇ ਬੁਲਾਏ ਹੋਏ ਆ ਜੀ ਜਿੰਨੇ ਦਾ ਫਰੈਂਡ ਸਰਕਲ ਸੀ ਨਾ ਚੈੱਕ ਕੀਤਾ ਵੀ ਕਿਸੇ ਹੋਰ ਤਾਂ ਨਹੀਂ ਸ਼ਰਾਦਤ ਦੀ ਸਾਰਾ ਕੁਝ ਜੀ ਰਿਕਾਰਡ ਲੈ ਲਿਆ ਸੀ ਜੀ ਸਾਰਾ ਜੋ ਸਾਹਮਣੇ ਇਨਵੈਸਟੀਗੇਸ਼ਨ ਤੇ ਆਏਗਾ ਛੇਤੀ ਤੋਂ ਛੇਤੀ ਕਾਨੂੰਨੀ ਕਾਰਵਾਈ ਕਰਾਂਗੇ ਸਰ ਜਿਸ ਜਗ੍ਹਾ ਉਹਨੇ ਸੁਸਾਈਡ ਕੀਤਾ ਉਹਦਾ ਕਲਾਸਰੂਮ ਸੀਗਾ ਜਾਂ ਕੋਈ ਅਦਰ ਜਗ੍ਹਾ